ਹਾਂਜੀ, ਆਪਾਂ ਤੀਰਾ ਜਿਹੜਾ 6 ਇੰਚ ਤੇ ਨਿਸ਼ਾਨ ਲਾਵਾਂਗੇ। ਕਮੀਜ਼ ਨੂੰ ਉਵੇਂ ਆਪਾਂ ਫੋਲਡ ਕਰਕੇ ਦੋਨੇ, ਮਤਲਬ ਬੈਕ ਤੇ ਫਰੰਟ ਨੂੰ ਪ੍ਰੈਸ ਨਾਲ ਚੰਗੀ ਤਰ੍ਹਾਂ ਸੈੱਟ ਕਰਕੇ, ਕਟਿੰਗ ਕਰਕੇ ਲੰਬਾਈ ਦੀ ਤੇ ਘੇਰੇ ਦੀ ਆਪਾਂ ਐਵੇਂ ਰੱਖ ਲਿਆ ਸੀ। ਤੇ ਹੁਣ ਆਪਾਂ ਜਿਹੜਾ ਕਿ ਤੀਰਾ ਉਹਦਾ 6 ਇੰਚ ਰੱਖਣਾ, ਠੀਕ ਆ। ਤੀਰਾ ਆਪਾਂ 6 ਇੰਚ ਤੇ ਲਾ ਕੇ ਤੇ ਨੀਚੇ ਨੂੰ ਮੋਢਾ ਜਿਹੜਾ ਕਿ ਆਪਣਾ 7 ਇੰਚ ਦਾ, ਤੇ ਨਾਰਮਲ ਤੀਰਾ ਸਾਰਿਆਂ ਦਾ ਇੰਨਾ ਹੀ ਹੁੰਦਾ, 6 ਇੰਚ ਦਾ ਹੀ ਹੁੰਦਾ। ਜੇਕਰ ਗਲਾ ਆਪਣਾ 5, 5.5, 6, 7 ਇੰਚ ਦਾ ਤਾਂ ਤੀਰਾ 6 ਇੰਚ ਹੀ ਹੋਊਗਾ। ਜੇਕਰ ਗਲਾ ਆਪਣਾ 3, 3.5 ਇੰਚ ਦਾ, 4 ਦਾ, ਤਾਂ ਤੀਰਾ ਥੋੜ੍ਹਾ ਜਿਹਾ ਆਪਣਾ ਵੱਧ ਜਾਂਦਾ, ਠੀਕ ਆ। ਫਿਰ ਆਪਾਂ ਤੀਰਾ ਜਿਹੜਾ ਕਿ ਥੋੜ੍ਹਾ ਜਿਹਾ ਆਪਾਂ ਵਧਾ ਸਕਦੇ ਹੁੰਦੇ ਆ, ਨਾਰਮਲ ਤੀਰਾ ਇੰਨਾ ਹੀ ਹੁੰਦਾ। ਤੇ ਉੱਪਰੋਂ ਪਲੇਟ ਦਾ ਨਿਸ਼ਾਨ ਜਿਹੜਾ ਆਪਾਂ 11.5 ਤੇ ਲਾਇਆ ਐਸ ਨਾਪ ਦਾ, ਠੀਕ ਆ। ਜਿਹਦੀ ਕਿ ਬ੍ਰੈਸਟ ਹੈਗੀ ਆ 22 ਇੰਚ, 21 ਇੰਚ ਸੌਰੀ, ਤੇ ਕਮਰ ਹੈਗੀ ਆ 18 ਇੰਚ ਤੇ ਹਿੱਪ ਨੀਚੇ ਤੋਂ ਹੈਗੀ ਆ 22 ਇੰਚ। ਤੇ ਉੱਪਰੋਂ ਆਪਾਂ ਪਲੇਟਾਂ ਜਿਹੜੀਆਂ 11.5 ਤੇ ਲਾਂਗਾ, 11 ਤੇ ਤਿਆਰ ਹੈ ਜੋ। ਸੈਂਟਰ ਆਪਣਾ 3.5 ਇੰਚ ਦਾ, ਠੀਕ ਹੈ। ਇਹਦੇ 'ਚ ਆਪਾਂ ਸੈਂਟਰ ਪੈਨਲ ਪਾਏ ਹੋਏ ਆ, ਉਹ ਆਪਾਂ ਪਹਿਲਾਂ ਹੀ ਅਟੈਚ ਕਰ ਲਈ ਹੈ ਲੈਸ ਆ ਜਿਹੜੀ, ਫਿਰ ਕਟਿੰਗ ਕਰਨੀ ਹੈ। ਜੇਕਰ ਤੁਸੀਂ ਸੈਂਟਰ ਪੈਨਲ ਵਾਲੀ ਲੈਸ ਲਗਾਉਣੀ ਆ ਤਾਂ ਪਹਿਲਾਂ ਲੈਸ ਲਗਾਉਣੀ ਆ, ਫਿਰ ਆਪਾਂ ਇਹ ਵਾਲੀ ਕਟਿੰਗ ਕਰਨੀ ਆ, ਠੀਕ ਆ। ਜਿਹੜੀ ਸਾਈਡ ਪਲੇਟ ਆਪਣੀਆਂ ਬ੍ਰੈਸਟ ਵਾਲੀਆਂ, ਇਹ ਆਪਾਂ 2-2 ਇੰਚ ਤੇ ਦੋਨੋਂ ਸਾਈਡਾਂ ਤੋਂ ਰੱਖੀਆਂ 2 ਇੰਚ ਤੇ। ਤੇ ਉੱਪਰ ਵਾਲੀ ਸਾਈਡ ਪਲੇਟ ਆ ਜਿਹੜੀ, ਉਹ ਆਪਾਂ ਜਿਹੜੀ ਆ ਹੋਲ ਦਾ ਉੱਪਰ ਵਾਲਾ ਆਰਮ ਹੋਲ ਦੀ ਸੈਂਟਰ ਹੁੰਦੀ ਆ, ਉਹਦੇ ਨਾਲ ਮੈਚ ਕਰ ਦੇਣੀ ਆ। ਜਿਹੜੀ ਕਿ ਸਾਈਡ ਪਲੇਟ ਨੀਚੇ ਵਾਲੀ ਆ, ਉਹ ਆਪਾਂ ਪਲੇਟਾਂ ਦਾ ਅੱਧ ਕਰਕੇ ਉਸ ਨਾਲ ਅਟੈਚ ਕਰਨੀ ਹੈ, ਉਸ ਨਾਲ ਮਿਲਾਉਣੀ ਹੈ, ਠੀਕ ਆ। ਆਹ ਦੇਖੋ, ਐਵੇਂ ਆਪਾਂ ਇਹ ਆਪਾਂ ਇੱਧਰ ਮਿਲਾਤੀ, ਠੀਕ ਹੈ ਜੀ। ਐਵੇਂ ਦੋਨੇ ਸਾਈਡਾਂ ਤੋਂ 2-2 ਇੰਚ ਦਾ ਇਹ ਹੈਗੀ ਆ ਪਲੇਟ ਆਪਣੀ ਉੱਪਰੋਂ 11.5 ਤੇ ਆ, ਪਲੇਟ ਦੀ ਲੰਬਾਈ ਜਿਹੜੀ ਆਪਾਂ 7 ਇੰਚ ਰੱਖੀ ਆ। ਤੇ ਇੱਥੋਂ ਆਪਾਂ ਲਵਾਂਗੇ 2.25 ਇੰਚ ਗੋਲਾਈ, ਠੀਕ ਆ। ਤੇ ਆਪਣੀ ਫਿਟਿੰਗ ਹੈਗੀ ਆ ਜਿਹੜੀ ਕਿ 21 ਇੰਚ ਤੇ, ਇਸ ਕਰਕੇ ਆਪਾਂ 10.5 ਤੇ ਲਾਵਾਂਗੇ। ਤੇ ਆਪਾਂ ਗੋਲਾਈ ਜਿਹੜੀ ਕਿ ਪਾ ਦਾਂਗੇ ਫਰੰਟ ਦੀ ਤੇ ਬੈਕ ਦੀ, ਠੀਕ ਆ। ਫਰੰਟ ਦੀ ਆਪਾਂ 2.25 ਤੇ ਪਾਈ ਆ ਤੇ ਮਤਲਬ ਕਿ ਬੈਕ ਦੋਨਾਂ ਦੀ, ਤੇ ਜਿਹੜਾ ਫਰੰਟ ਪੱਲੇ ਦੀ ਉਹ ਆਪਾਂ ਨੀਚੇ ਨੂੰ ਰੱਖ ਕੇ 1.25 ਇੰਚ ਤੇ ਪਾਉਣੀ ਆ, ਠੀਕ ਆ। ਇਹ ਧਿਆਨ ਰੱਖਣਾ ਤੁਸੀਂ, 1.25 ਇੰਚ ਤੇ ਪਾਉਣੀ ਨੀਚੇ ਨੂੰ ਉੱਪਰ। ਤੇ ਲਓ ਜੀ, ਜਿਹੜੀ ਆਪਣੀ ਫਿਟਿੰਗ ਵਾਲੀ ਸੀਨ ਆ ਸਾਈਡ ਤੋਂ, ਇਹ ਹੈਗੀ ਆ 16 ਇੰਚ ਤੇ। 16 ਇੰਚ ਤੇ ਆਪਾਂ ਲਗਾ ਲਿਆ। ਇਹਦੇ ਨਾਲ ਕੀ ਆਪਣੀਆਂ ਢਾਕਾਂ ਜਿਹੜੀਆਂ ਉੱਪਰ ਨਹੀਂ ਚੱਕੀਆਂ ਜਾਂਦੀਆਂ, ਜਮਾਂ ਸਹੀ ਆਊਗਾ। 15.5, 15 ਤੇ ਰਹਿ ਜਾਊ, ਕਿਉਂਕਿ ਅੱਧਾ ਇੰਚ ਆਪਣਾ ਪਲੇਟਾਂ 'ਚ ਆ ਜਾਊਗਾ, ਅੱਧਾ ਇੰਚ ਉੱਪਰ ਮਾਰਜਨ ਆ ਜਾਊਗਾ ਜਿਹੜਾ ਕਿ ਆਰਮ ਹੋਲ ਦੇ ਵਿੱਚ। ਹੁਣ ਆਪਾਂ ਪਲੇਟਾਂ ਦੇ ਨਿਸ਼ਾਨ ਕਿਵੇਂ ਲਾਉਣੇ ਹੁੰਦੇ ਆ, ਐਵੇਂ ਆ ਦੇਖੋ, ਠੀਕ ਆ। ਐਵੇਂ ਜਮਾਂ ਪਰਫੈਕਟ ਸਾਰੇ ਪਲੇਟਾਂ ਦੇ ਨਿਸ਼ਾਨ ਲੱਗ ਜਾਂਦੇ ਆ। ਵਾਰ-ਵਾਰ ਆਪਾਂ ਨੂੰ ਕੱਪੜਾ ਚੱਕ ਕੇ ਲਾਉਣ ਨਾਲ ਇਹ ਕਈ ਵਾਰੀ ਪਲੇਟਾਂ ਜਿਹੜੀਆਂ ਕਿ ਹਿੱਲ ਜਾਂਦੀਆਂ। ਐਵੇਂ ਕੈਂਚੀ ਜਾਂ ਤੁਸੀਂ ਪੈੱਨ ਵੀ ਯੂਜ਼ ਕਰ ਸਕਦੇ ਹੋ, ਪੈਨਸਿਲ, ਪੈੱਨ, ਤਿੱਖੀ ਚੀਜ਼ ਕੋਈ ਵੀ, ਜਿਹਦੇ ਨਾਲ ਕਿ ਪਲੇਟਾਂ ਜਿਹੜੀਆਂ ਜੀ ਜਮਾਂ ਸਹੀ ਲੱਗ ਜਾਣ, ਇੱਕੋ ਜਿਹੀਆਂ ਹੋ ਜਾਣ ਸਾਰੀਆਂ, ਠੀਕ ਆ। ਲਓ ਜੀ, ਹੁਣ ਆਪਾਂ ਸਾਰੇ ਨਿਸ਼ਾਨ ਇੱਧਰੋਂ ਵੀ ਯੂਜ਼ ਸਹੀ ਕਰ ਲਏ।
ਤੇ ਇਧਰੋਂ ਵੀ ਦੇਖੋ, ਠੀਕ ਹੈ। ਐਸ ਨਾਪ ਦਾ ਜਿਹੜਾ ਕਿ ਸੂਟ ਆ ਤੁਸੀਂ ਵਧੀਆ ਕੱਟ ਸਕਦੇ ਹੋ ਆਪਣਾ ਆਹ ਵਾਲੀ ਵੀਡੀਓ ਦੇਖ ਕੇ। ਵੀਡੀਓ ਵਧੀਆ ਲੱਗਦੀ ਹੁੰਦੀ ਆ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਕਮੈਂਟਾਂ ਨਾਲ ਸਾਨੂੰ ਹੌਸਲਾ ਮਿਲਦਾ। ਜੇਕਰ ਤੁਹਾਨੂੰ ਕੋਈ ਚੀਜ਼ ਸਮਝ ਨਹੀਂ ਆਉਂਦੀ ਤਾਂ ਤੁਸੀਂ ਆਪਾਂ ਨੂੰ ਕਮੈਂਟ ਕਰਕੇ ਪੁੱਛ ਸਕਦੇ ਹੁੰਦੇ ਆ, ਠੀਕ ਆ। ਜੇਕਰ ਕੋਈ ਗਲਤੀ ਲੱਗਦੀ ਹੈ ਤਾਂ ਤੁਸੀਂ ਸਾਨੂੰ ਆਪਣੀਆਂ ਵੀਡੀਓ ਦੇ ਵਿੱਚ ਸਾਡੀ ਦੇ ਉਹ ਵੀ ਕਮੈਂਟ ਕਰਕੇ ਦੱਸ ਸਕਦੇ ਵੀ ਇੱਥੋਂ ਇਹ ਚੀਜ਼ ਨੂੰ ਤੁਸੀਂ ਐਵੇਂ ਕਰਨਾ ਸੀ, ਠੀਕ ਆ। ਆਪਦੇ ਆਈਡੀਆਜ਼ ਵੀ ਜ਼ਰੂਰ ਦਿਆ ਕਰੋ ਪਲੀਜ਼। ਲਓ ਜੀ, ਹੁਣ ਆਪਾਂ ਗਲਾਈ ਵਗੈਰਾ ਸਾਰੀ ਪਾ ਲਈ ਆ ਤੇ ਹੁਣ ਆਪਾਂ ਕਟਿੰਗ ਕਰਨੀ ਹੈ, ਠੀਕ ਆ। ਪਹਿਲਾਂ ਆਪਾਂ ਸਾਰੇ ਸ਼ਰਟ ਦੀਆਂ ਨਿਸ਼ਾਨੀਆਂ ਲਾਉਣੀਆਂ ਹੁੰਦੀਆਂ, ਫੇਰ ਕਟਿੰਗ ਕਰੀਦੀ ਆ। ਲਓ ਜੀ, ਹੁਣ ਆਪਾਂ ਪਹਿਲਾਂ ਦੋਨੇ ਪੱਲੇ ਚੱਕ ਕੇ ਜਿਹੜੀ ਕੀ ਆ ਕਾਟ ਆ ਜਿਹੜੀ ਪਾਤੀ ਆ ਗਲਾਈ। ਹੁਣ ਆਪਾਂ ਸਿਰਫ ਫਰੰਟ ਚੱਕ ਕੇ ਜਿਹੜੀ ਕਿ ਪੱਲੇ ਇਕੱਲੇ ਅਗਲੇ ਆ ਇਕੱਲੇ ਅਗਲੇ ਪਾਸੇ ਦੀ, ਯਾਨੀ ਕਿ ਫਰੰਟ ਪਾਸੇ ਦੀ ਪੈਂਦੀ ਹੈਗੀ ਆ, ਉਹ ਆਪਾਂ ਗਲਾਈ ਲਓ ਜੀ ਉਹ ਵੀ ਪਾਤੀ ਆ। ਹੁਣ ਆਪਣਾ ਰਹਿ ਗਿਆ ਇਕੱਲਾ ਬੈਕ ਨੈਕ ਕਟਿੰਗ ਕਰਨ ਵਾਲਾ, ਠੀਕ ਹੈ। ਇੱਥੇ ਆਪਾਂ ਇੱਕ ਕੱਟ ਦਾ ਨਿਸ਼ਾਨ ਲਾਵਾਂਗੇ ਸਾਈਡ ਪਲੇਟ ਵਾਲੀਆਂ ਤੇ, ਕਿਉਂਕਿ ਜਦੋਂ ਆਪਾਂ ਪਲੇਟਾਂ ਪਾਵਾਂ ਤਾਂ ਕਿ ਆਪਾਂ ਨੂੰ ਦਿੱਕਤ ਨਾ ਆਵੇ। ਇੱਕ ਆਪਾਂ ਨੀਚੇ ਹਿੱਪ ਤੇ ਵੀ ਇੱਕ ਕੱਟ ਲਾ ਦਈਦਾ ਤਾਂ ਕਿ ਹਿੱਪ ਨੂੰ ਜੋੜਨ ਵੇਲੇ ਆਪਾਂ ਨੂੰ ਕੋਈ ਵੀ ਐਵੇਂ ਨਾ ਕਰਨਾ ਪਵੇ, ਆਪਾਂ ਨੂੰ ਦੁਬਾਰਾ ਦੁਬਾਰਾ ਨਾ ਚੱਕ ਕੇ ਕਰਨਾ ਪਵੇ, ਠੀਕ ਆ। ਇੱਥੇ ਵੀ ਆਪਾਂ ਇੱਕ ਕੱਟ ਲਗਾਤਾ। ਹੁਣ ਆਪਾਂ ਉੱਪਰਲਾ ਹਿੱਸਾ ਜਿਹੜਾ ਅਲੱਗ ਕਰ ਦੇਣਾ ਤੇ ਬੈਕ ਵਾਲੇ ਗਲੇ ਦੀ ਜਿਹੜੀ ਕਿ ਗਲਾਈ ਪਾ ਲੈਣੀ ਹੈ। ਜੇਕਰ ਬੈਕ ਵਾਲਾ ਗਲਾ ਤੁਸੀਂ ਪੇਸਟਿੰਗ ਵਾਲਾ ਲਗਾਉਣਾ ਚਾਹੁੰਦੇ ਆ ਫਿਰ ਕਟਿੰਗ ਕਰਨ ਦੀ ਲੋੜ ਨਹੀਂ। ਜੇਕਰ ਤੁਸੀਂ ਰੇਵਲੀਰ ਲਗਾਉਣੀ ਆ ਤਾਂ ਫਿਰ ਆਪਾਂ ਨੂੰ ਕਟਿੰਗ ਆ ਜਿਹੜੀ ਕਰਨੀ ਪਊਗੀ। 5.5 ਇੰਚ ਦਾ ਆਪਾਂ ਇਹਨਾਂ ਦਾ ਨੈਕ ਆ ਜਿਹੜਾ ਕੱਟਾਂਗੇ, ਠੀਕ ਆ। 2.5 ਇੰਚ ਆਪਾਂ ਇਹਨਾਂ ਦਾ ਸੈਂਟਰ ਰੱਖਿਆ। ਤੁਸੀਂ 6 ਦਾ ਵੀ ਕਟਿੰਗ ਕਰ ਸਕਦੇ ਇੰਨੇ ਤੀਰੇ ਤੇ, 5.5, 6, 6.5 ਤੱਕ ਦਾ ਕਟਿੰਗ ਕਰ ਸਕਦੇ ਆ। ਇਸ ਤੋਂ ਵੱਧ ਕਟਿੰਗ ਕਰਨਾ 8, 7 ਦਾ ਤਾਂ ਆਪਾਂ ਨੂੰ ਤੀਰੇ ਦੀ ਜਿਹੜੀ ਥੋੜ੍ਹੀ ਜਿਹੀ ਘਟਾਉਣਾ ਪਊਗਾ, ਠੀਕ ਆ। ਲਓ ਜੀ, ਹੁਣ ਆਪਣਾ ਕਮੀਜ਼ ਦੀ ਜਿਹੜੀ ਕਟਿੰਗ ਆ ਕੰਪਲੀਟ ਹੋ ਗਈ ਆ। ਉਮੀਦ ਕਰਦੀ ਤੁਹਾਨੂੰ ਸਾਰਿਆਂ ਨੂੰ ਸਮਝ ਵੀ ਆਈ ਹੋਊਗੀ। ਤੇ ਜੇਕਰ ਤੁਸੀਂ ਐਸ ਨਾਪ ਦਾ ਕਮੀਜ਼ ਆ ਜਿਹੜਾ ਕੱਟਣਾ ਚਾਹੁੰਦੇ ਹੋ ਤਾਂ ਆਹ ਵੀਡੀਓ ਨੂੰ ਦੇਖ ਕੇ ਕੱਟ ਸਕਦੇ ਹੋ, ਬਿਲਕੁਲ ਪਰਫੈਕਟ ਕਮੀਜ਼ ਬਣੂਗਾ ਤੁਹਾਡਾ ਐਸ ਨਾਪ ਦੇ। ਲਓ ਜੀ, ਹੁਣ ਆਪਾਂ ਬਾਂਹ ਕਟਿੰਗ ਕਰਨੀ ਸੀ ਤੇ ਬਾਂਹ ਦਾ ਆਪਾਂ ਪਹਿਲਾਂ ਫੋਲਡ ਕਰਕੇ ਤੇ ਇਹਨਾਂ ਦੀ ਜਿਹੜੀ ਬਾਂਹ ਆਪਾਂ ਬਣਾਵਾਂਗੇ, ਮਤਲਬ ਕਫ ਸਲੀਵ, ਠੀਕ ਆ। ਬਾਂਹ ਦੀ ਜਿੰਨੀ ਲੰਬਾਈ ਹੁੰਦੀ ਆ ਉਹਦੇ ਨਾਲੋਂ ਆਪਾਂ 1.5 2 ਇੰਚ ਘੱਟ ਲਗਾਉਣੇ ਹੁੰਦੇ ਆ, ਕਿਉਂਕਿ ਜਦੋਂ ਆਪਾਂ ਮੂਹਰੇ ਪੱਟੀ ਲਗਾਉਣੀ ਹੈ ਕਫ ਸਲੀਵ ਵਾਸਤੇ, ਕਫ ਲਾਉਣੀ ਆ, ਤਾਂ ਉਹਦੇ ਨਾਲ ਜਿਹੜੀ ਕਿ ਉਹ ਲੰਬਾਈ ਆ ਬਰਾਬਰ ਹੋ ਜਾਂਦੀ ਆ। ਤੁਸੀਂ ਦੇਖ ਸਕਦੇ ਹੋ ਵੀ ਕਿੰਨੀ ਕੁ ਤੁਸੀਂ ਚੌੜੀ ਪੱਟੀ ਹੈ ਜਿਹੜੀ 2 ਇੰਚ, 1.5 ਇੰਚ ਜਿੰਨੇ ਦੀ ਵੀ ਲਗਾਉਣੀ ਚਾਹੁੰਦੇ ਹੋ, ਉਸ ਹਿਸਾਬ ਨਾਲ ਤੁਸੀਂ ਘੱਟ ਰੱਖੋਗੇ ਬਾਂਹ ਨੂੰ। ਐਵੇਂ ਆਪਾਂ ਫੋਲਡ ਕਰ ਲੈਣਾ। 10 ਇੰਚ ਆਪਾਂ ਫੋਲਡ ਕਰਕੇ ਆਪਣਾ 10 ਇੰਚ ਆਉਣਾ ਚਾਹੀਦਾ ਮੋਢਾ, ਠੀਕ ਆ। 9.5 10 ਜ਼ਰੂਰ ਹੋਵੇ, ਇਸ ਤੋਂ ਘੱਟ ਨਾ ਹੋਵੇ, ਫੇਰ ਹੀ ਜਿਹੜੀ ਆਪਣੀ ਕੱਪੜਾ ਵਿੱਚ ਵੀ ਰਹਿ ਜਾਂਦਾ, ਕਈ ਵਾਰੀ ਆਪਾਂ ਨੂੰ ਖੋਲ੍ਹਣਾ ਪੈ ਜਾਂਦਾ ਪੂਰਾ ਪੂਰਾ ਮੋਢਾ। ਜੇਕਰ ਆਪਾਂ 8, 8.5 ਤੇ ਕੱਟ ਦਾਂਗੇ ਕੱਪੜਾ। ਲਓ ਜੀ, ਦੇਖੋ, ਹੁਣ ਆਪਣੀ ਬਾਂਹ ਦੀ ਕਟਿੰਗ ਕਰਨੀ ਆ ਆਪਾਂ। 10 ਇੰਚ ਆਪਾਂ ਉੱਪਰੋਂ ਤੇ 10 ਇੰਚ ਆਪਣਾ ਨੀਚੇ ਐਵੇਂ ਹੋਣਾ ਚਾਹੀਦਾ ਤੇ ਆਪਾਂ ਇਹਨੂੰ ਪਹਿਲਾਂ ਕਟਿੰਗ ਕਰ ਲਾਂਗੇ, ਠੀਕ ਆ। ਤੇ ਲੰਬਾਈ ਆਪਣੀ ਉਸ ਹਿਸਾਬ ਨਾਲ ਜਿੰਨੀ ਕੁ ਤੁਸੀਂ ਤਿਆਰ ਰੱਖਣੀ, 16 ਰੱਖਣੀ ਆ, 15 ਰੱਖਣੀ ਆ, 14 ਰੱਖਣੀ ਆ ਜਾਂ 17 ਰੱਖਣੀ ਆ, ਆਪਾਂ ਇਹਨਾਂ ਦੀ ਬਾਂਹ ਜਿਹੜੀ 16 ਇੰਚ ਤਿਆਰ ਰੱਖਣੀ ਆ, ਠੀਕ ਆ। ਤੇ ਆਪਾਂ ਕਟਿੰਗ ਕਰਾਂਗੇ 15 ਇੰਚ ਤੇ, ਕਿਉਂਕਿ ਆਪਾਂ 1.5 ਇੰਚ ਦੀ ਇਹਦੇ ਤੇ ਮੂਹਰੀ ਲਾਵਾਂਗੇ ਤੇ ਆਪਣਾ ਅੱਧਾ ਇੰਚ ਵਿੱਚ ਆ ਜਾਊਗਾ, ਅੱਧਾ ਇੰਚ ਉੱਪਰ ਚਲਾ ਜਾਊਗਾ, 14.5 14 ਹੀ ਤਿਆਰ ਰਹਿ ਜਾਣੀ ਆਪਣੇ ਕੋਲੇ। ਤੇ ਮੂਹਰੇ ਆਪਾਂ 2 1.5 ਇੰਚ ਦੀ ਉਹ ਲਾ ਦਾਂਗੇ ਫੱਟੀ। ਆਹ ਦੇਖੋ, ਆਪਾਂ ਲੰਬਾਈ ਜਿਹੜੀ ਲਾ ਲਈ ਆ। ਹੁਣ ਤੁਸੀਂ ਕੀ ਕਰਨਾ, ਜਦੋਂ ਆਪਣੀ ਲੰਬਾਈ ਲਹਿ ਜਾਂਦੀ ਆ ਤਾਂ ਹੁਣ ਆਪਾਂ ਮੋਢਾ ਕਿਵੇਂ ਕੱਟਣਾ, ਤੁਸੀਂ ਧਿਆਨ ਨਾਲ ਚੈੱਕ ਕਰਿਓ ਮੋਢੇ ਦੀ ਕਾਟ ਕਿਵੇਂ ਪਾਉਣੀ ਆਪਾਂ, ਠੀਕ ਆ। 3 ਇੰਚ ਤੇ ਆਪਾਂ ਇੱਕ ਨਿਸ਼ਾਨ ਲਗਾਉਣਾ, 3 ਇੰਚ ਤੇ ਨਹੀਂ, ਜਿੱਧਰ ਖੁੱਲ੍ਹੀ ਵਾਲੀ ਸਾਈਡ ਆ ਉਧਰਲੀ ਸਾਈਡ। ਤਾਂ ਆਪਾਂ ਇੱਧਰੋਂ ਐਵੇਂ ਇੰਚੀ ਟੇਪ ਰੱਖ ਕੇ ਇੱਕ ਹਾਫ ਤੇ ਇੱਕ ਨਿਸ਼ਾਨ ਲਾਉਣਾ ਉੱਪਰ ਇਹਦੇ ਨਾ ਆਪਾਂ ਨਾ ਉਹ ਕਰਨਾ, ਮਤਲਬ ਕਿ ਵਲ ਪਾਉਣੇ ਆ, ਇਸ ਕਰਕੇ ਆਪਾਂ ਇਹ 2 ਇੰਚ ਦਾ 1.5 ਇੰਚ ਦਾ ਨਿਸ਼ਾਨ ਉੱਪਰ ਲਾਇਆ ਵਲਾਂ 'ਚ, ਵਲ ਪਾਉਣ ਵਾਸਤੇ ਉੱਪਰ, ਫਿਰ ਨਾ ਮੋਢਾ ਵਧੀਆ ਬਣਦਾ। ਤੇ ਆਪਾਂ ਆ ਜਿਹੜੀ ਸੈਂਟਰ ਵਾਲੀ ਨਿਸ਼ਾਨ ਲਗਾਇਆ, ਇੱਥੋਂ ਤੱਕ ਆਪਾਂ ਗਲਾਈ ਪਾਵਾਂਗੇ। ਉੱਪਰੋਂ ਇੱਕ ਆਪਾਂ ਬਰਾਬਰ ਕਰਦੇ ਕਿਉਂਕਿ ਉਹ 1.5 ਇੰਚ 'ਚ ਆਪਾਂ ਵਲ ਪਾਉਣੇ ਆ ਬਾਂਹ ਦੇ, ਵਲਾਂ ਵਾਲੀ ਬਣਾਉਣੀ ਉੱਪਰੋਂ ਵੀ ਤੇ ਨੀਚੇ ਵੀ। 1 ਇੰਚ ਦਾ ਆਪਾਂ ਫਰੰਟ ਕਾਟ ਪਾਵਾਂਗੇ ਬਾਂਹ ਦੇ ਵੀ, ਜਿਵੇਂ ਕਿ ਆਪਾਂ ਸ਼ਰਟ ਦੇ ਪਾਈ ਸੀ ਉਵੇਂ ਹੀ ਬਾਂਹ ਤੇ ਪਾਵਾਂਗੇ ਇਹਦੇ, ਪਰ 1 ਇੰਚ ਤੇ ਪਾਵਾਂਗੇ। ਕਮੀਜ਼ ਤੇ ਆਪਾਂ 1.25 ਇੰਚ ਤੇ ਪਾਈ ਸੀ। ਲਓ ਜੀ, ਆਪਣੀ ਗਲਾਈ ਹੋ ਗਈ ਤੇ ਆਪਣੀ ਬਾਂਹ ਜਿਹੜੀ ਕਟਿੰਗ ਹੋ ਗਈ। ਐਵੇਂ ਇੱਕ ਸੈਂਟਰ 'ਚ ਆਪਾਂ ਕੱਟ ਲਗਾ ਦਿਆਂਗੇ। ਤੇ ਮੈਨੂੰ ਪੂਰੀ ਉਮੀਦ ਆ ਵੀ ਤੁਹਾਨੂੰ ਪੂਰਾ ਸਮਝ ਆ ਗਿਆ ਹੋਣਾ ਤੇ ਵੀਡੀਓ ਵਧੀਆ ਲੱਗਦੀ ਹੁੰਦੀ ਆ, ਕਮੈਂਟ ਜ਼ਰੂਰ ਕਰਿਓ, ਠੀਕ ਆ। ਲਓ ਜੀ, ਜਿੰਨੀ ਆਪਾਂ ਮੂਹਰੀ ਰੱਖਣੀ ਹੁੰਦੀ ਉਸ ਹਿਸਾਬ ਨਾਲ ਆਪਾਂ ਇਹਦੀ ਮੂਹਰੀ ਜਿਹੜੀ ਕਿ ਵੱਧ ਹੀ ਰੱਖੀਏ, ਕਿਉਂਕਿ ਆਪਾਂ ਇਹਦੇ 'ਚ ਥੋੜ੍ਹੇ ਜਿਹੇ ਵਾਲ ਪਾਉਣੇ ਆ ਮੂਹਰੇ ਵੀ ਕਫ ਬਣਾਉਣੇ ਕਰਕੇ, ਤੇ ਇਸ ਕਰਕੇ ਵੱਧ ਰੱਖੀ, ਨਹੀਂ ਤੁਸੀਂ ਤਿਆਰ ਨਾਲੋਂ 2 ਇੰਚ ਦਾ ਮਾਰਜਨ ਰੱਖ ਕੇ ਕੱਟ ਸਕਦੇ ਹੋ। ਲਓ ਜੀ, ਆਪਣਾ ਕਮੀਜ਼ ਆ ਜਿਹੜਾ ਰੈਡੀ ਹੋ ਗਿਆ, ਪੂਰਾ ਸੂਟ ਆ। ਦੇਖੋ, ਜਿਹਦੀ ਆਪਾਂ ਕਟਿੰਗ ਕੀਤੀ ਸੀ ਤੇ ਇਸ ਤਰੀਕੇ ਦਾ ਇਹ ਬਣਿਆ ਕਲੀਆਂ ਪਾ ਕੇ, ਠੀਕ ਹੈ। ਐਵੇਂ ਦੀਆਂ ਆਪਣੀਆਂ ਬਾਹਾਂ ਬਣੀਆਂ, ਆਹ ਵਾਲੀ ਲੇਸ ਆ ਜਿਹੜੀ ਆਪਾਂ ਕਾਟਨ ਦੀ ਨੂੰ ਦਿੱਤੀ ਆ, ਠੀਕ ਹੈ। ਲਓ ਜੀ, ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਜਿਹੜੀ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਜਲਦੀ ਪਹੁੰਚ ਸਕੇ। ਤੇ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ, ਫਿਰ ਸਮਝ ਆਉਂਦੀ ਹੈ। ਤੁਸੀਂ ਵੀ ਐਸ ਨਾਪ ਦਾ ਸੂਟ ਆ ਜਿਹੜਾ ਐਵੇਂ ਕੱਟ ਸਕਦੇ ਹੋ ਤੇ ਐਵੇਂ ਲੇਸ ਦਾ ਡਿਜ਼ਾਈਨ ਆ ਜਿਹੜਾ ਦੇ ਸਕਦੇ ਆ। ਸਲਵਾਰ ਜਿਹੜੀ ਆਪਾਂ ਇਹਦੀ ਸਿੰਪਲ ਬਣਾਈ ਹੈ ਬਿਲਕੁਲ, ਠੀਕ ਹੈ। ਦੇਖੋ ਕਿੰਨੀ ਸੋਹਣੀ ਪ੍ਰਿੰਟਿੰਗ ਹੈ, ਬਿਲਕੁਲ ਇੰਨਾ ਹਲਕੀ ਜੀ ਕਾਟਨ ਦਾ ਸੂਟ ਆ ਨਾ ਇਹ, ਬਿਲਕੁਲ ਸੂਤੀ, ਚਾਹੇ ਤੁਸੀਂ ਸੀ ਕੇ ਨਾਲ ਦੀ ਨਾਲ ਪਾ ਲਓ, ਇਹ 'ਚ ਬਿਲਕੁਲ ਗਰਮੀ ਨਹੀਂ ਲੱਗੂਗੀ ਆਪਾਂ ਨੂੰ, ਇੰਨਾ ਸੋਫਟ ਫੈਬਰਿਕ ਹੈ ਇਹਦਾ।